ਅੱਜ ਫ਼ੌਜੀ ਮੇਜਰ ਸਿੰਘ ਦੀ ਆਤਮਾ ਦੀ ਸ਼ਾਂਤੀ ਲਈ ਰੱਖੇ ਗਏ ਪਾਠ ਦਾ ਭੋਗ ਸੀ। ਘਰ ਦੇ ਇੱਕ ਕਮਰੇ ਵਿੱਚ ਭੋਗ ਦੇ ਸਲੋਕ ਉਚਾਰੇ ਜਾ ਰਹੇ ਸਨ ਤੇ ਦੂਜੇ ਕਮਰੇ ਵਿੱਚ ਸੁਰਜੀਤ ਕੌਰ 'ਤੇ ਦਬਾਅ ਬਣਾਇਆ ਜਾ ਰਿਹਾ ਸੀ ਕਿ ਉਹ ਆਪਣੇ ਦਿਓਰ ਕੁਲਦੀਪ ਸਿੰਘ ਨੂੰ ਪਤੀ ਸਵੀਕਾਰ ਕਰ ਲਵੇ। ਸੁਰਜੀਤ ਦੀ ਸੱਸ ਨਿਹਾਲੋ ਨੇ ਇੱਕ ਸੁਲਝੀ ਹੋਈ ਔਰਤ ਵਾਂਗ ਸਮਝਾਉਂਦਿਆਂ ਕਿਹਾ, "ਸੁਰਜੀਤ, ਤੂੰ ਚਾਰ-ਚਾਰ ਧੀਆਂ ਦੀ ਮਾਂ ਐਂ ਪੁੱਤ, ਦੋਹਾਂ ਪਰਿਵਾਰਾਂ ਬਾਰੇ ਸੋਚੀਂ।" "ਮਾਸੀ ਜੀ, ਨਸ਼ੇੜੀ ਮਰਦ ਤਾਂ ਸਿਉਂਕ ਲੱਗੇ ਰੁੱਖ ਤੋਂ ਵੀ ਮਾੜਾ ਹੁੰਦੈ।" ਸੁਰਜੀਤ ਦੀ ਵੱਡੀ ਭੈਣ ਦਾ ਇਸ਼ਾਰਾ ਕੁਲਦੀਪ ਵੱਲ ਸੀ। "ਨਾ ਧੀਏ, ਕੌੜਾ ਨਾ ਬੋਲ, ਨਾ ਬੋਲ। ਔਲਾਦ ਦਾ ਪਿਆਰ ਲੈ ਕੇ ਸ਼ਾਇਦ ਸ਼ਰਾਬ ਵੀ ਛੱਡ ਜੇ ਚੰਦਰਾ।" ਨਿਹਾਲੋ ਨੇ ਕੁਲਦੀਪ ਦਾ ਪੱਖ ਪੂਰਿਆ। ਪਿੰਡ ਦੀ ਸਰਪੰਚਣੀ ਸੀਤੋ, ਜੋ ਕਾਫ਼ੀ ਦੇਰ ਤੋਂ ਚੁੱਪ ਬੈਠੀ ਸੀ, ਉਸ ਨੇ ਆਪਣੀ ਰਾਏ ਦਿੰਦਿਆਂ ਆਖਿਆ, "ਧੀਏ, ਮਰਦ ਪੱਖੀ ਸਮਾਜ ਵਿੱਚ ਮਰਦ ਬਿਨਾਂ ਰਹਿਣਾ ਓਨਾ ਹੀ ਔਖਾ ਜਿੰਨਾ ਬਿਨਾਂ ਹੱਥਾਂ ਦੇ ਰੋਟੀ ਖਾਣਾ।" ਕੋਲ ਬੈਠੀਆਂ ਔਰਤਾਂ ਨੇ ਆਪਣੀ ਰਾਏ ਦਿੱਤੀ, "ਪਹਾੜ ਜਿੱਡੀ ਜ਼ਿੰਦਗੀ ਕਿਵੇਂ ਟੱਪੂ ਵਿਚਾਰੀ ਦੀ, ਇਹ ਤਾਂ ਪਹਿਲਾਂ ਈ ਧੀਆਂ ਵਾਰੀ ਮਾਂ ਐ।" ਭੋਗ ਦੀ ਰਸਮ ਤੋਂ ਬਾਅਦ ਸੁਰਜੀਤ ਦੇ ਸਾਹਮਣੇ ਫ਼ੈਸਲੇ ਦੀ ਘੜੀ ਆਣ ਖੜ੍ਹੀ ਸੀ। "ਹਾਂ ਭਾਈ, ਦੱਸੋ ਕੀ ਵਿਚਾਰ ਐ?" ਸੁਰਜੀਤ ਦੇ ਸਹੁਰੇ ਹਰਦੇਵ ਸਿੰਘ ਨੇ ਕਮਰੇ 'ਚ ਵੜਦਿਆਂ ਕਿਹਾ। "ਇਹਨੇ ਕੀ ਦੱਸਣਾ ਵਿਚਾਰੀ ਨੇ, ਕੁਲਦੀਪ ਨੂੰ ਬੁਲਾਓ ਤੇ ਉਹਦੇ ਸਿਰ ਪੱਗ ਧਰ ਦਿਓ।" ਹਰਦੇਵ ਸਿੰਘ ਦੇ ਪਿੱਛੇ ਖੜ੍ਹੇ ਠੇਕੇਦਾਰ ਗੁਰਮੁਖ ਸਿੰਘ ਨੇ ਜਿਵੇਂ ਫ਼ੈਸਲਾ ਹੀ ਸੁਣਾ ਦਿੱਤਾ ਹੋਵੇ। "ਜਿਵੇਂ ਤੇਰਾ ਮਨ ਮੰਨਦਾ, ਉਵੇਂ ਹੀ ਕਰ ਧੀਏ।" ਕੋਲ ਬੈਠੇ ਸੁਰਜੀਤ ਦੇ ਬੁੱਢੇ ਪਿਤਾ ਨੇ ਹੰਝੂ ਪੂੰਝਦਿਆਂ ਕਿਹਾ। "ਚਲੋ ਸਰਦਾਰ ਜੀ, ਅਰਦਾਸ।" ਸੁਰਜੀਤ ਦੇ ਪਿਤਾ ਨੇ ਹਰਦੇਵ ਸਿੰਘ ਨੂੰ ਇਸ਼ਾਰੇ ਨਾਲ ਆਖਿਆ। "ਚੱਲ ਠੀਕ ਐ ਪੁੱਤ, ਸੋਚ ਸਮਝ ਕੇ ਦੱਸ ਦੇਵੀਂ। ਰੱਬ ਵੀ ਪਤਾ ਨੀ ਕਿਉਂ ਉਹਨਾਂ ਨੂੰ ਲੈ ਜਾਂਦੈ ਜਿਨ੍ਹਾਂ ਦੀ ਲੋੜ ਹੋਵੇ।" ਚੰਦਰੀ ਦੇ ਇਹ ਬੋਲ ਸੁਣ ਕੇ ਨਿਹਾਲੋ ਦਾ ਗਲ ਭਰ ਆਇਆ। "ਪਰ ਮਾਂ ਜੀ, ਮੈਂ ਇਕੱਲੀ ਫ਼ੈਸਲਾ ਕਿਵੇਂ ਲੈ ਲਵਾਂ? ਮੇਰੀਆਂ ਚਾਰੇ ਧੀਆਂ ਦਾ ਵੀ?" ਸੁਰਜੀਤ ਨੇ ਪ੍ਰਸ਼ਨ ਭਰੀਆਂ ਨਜ਼ਰਾਂ ਨਾਲ ਆਪਣੀਆਂ ਧੀਆਂ ਵੱਲ ਤੱਕਿਆ, ਜਿਵੇਂ ਕੁਝ ਪੁੱਛਣਾ ਚਾਹੁੰਦੀ ਹੋਵੇ। "ਮੰਮੀ ਜੀ, ਤੁਸੀਂ ਕੋਈ ਵੀ ਫ਼ੈਸਲਾ ਲੈ ਲਵੋ, ਅਸੀਂ ਤੁਹਾਡੇ ਨਾਲ ਆਂ।" ਰਮਨ ਤੇ ਅਮਨ ਇਕੱਠੀਆਂ ਹੀ ਬੋਲ ਪਈਆਂ। "ਠੀਕ ਐ ਬੱਚਿਓ, ਜੇ ਤੁਸੀਂ ਚਾਰੇ ਉਂਗਲਾਂ ਬਣੋਗੀਆਂ ਤਾਂ ਮੈਂ ਅੰਗੂਠਾ ਬਣ ਕੇ ਮੁੱਠੀ ਦੀ ਤਾਕਤ ਪੂਰੀ ਕਰਾਂਗੀ।" ਐਨੀ ਗੱਲ ਕਹਿ ਕੇ ਸੁਰਜੀਤ ਨੇ ਜਿਵੇਂ ਮਨ ਹੀ ਮਨ ਫ਼ੈਸਲਾ ਕਰ ਲਿਆ ਹੋਵੇ।